ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਬਈ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਹੈ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ। ਤੇ ਬਾਈ ਕੋਲ ਅੱਜ ਸੋਨਾਲੀਕਾ ਟਰੈਕਟਰ ਵਿਕਾਊ ਸੀਗਾ, ਜੋ ਬਾਈ ਤੁਸੀਂ ਸਕਰੀਨ ਤੇ ਦੇਖ ਰਹੇ ਆ। ਤੇ ਕੰਡੀਸ਼ਨ ਬਾਈ ਜਮਾਂ ਓਕੇ ਆ, ਤੁਸੀਂ ਦੇਖ ਸਕਦੇ ਆ ਕਲਰ ਕੁਲਰ ਜਮਾਂ ਪੂਰਾ ਰੀਜਨਲ ਆ। 2013 ਮਾਡਲ ਆ ਬਾਈ, ਪੰਜਾਬ ਦਾ ਨੰਬਰ ਹੈ ਤੇ ਫਸਟ ਓਨਰ ਆ, ਵੱਡੀ ਗੱਲ। ਤੇ ਬਾਕੀ ਛਤਰੀ ਤੇ ਸਾਰੇ ਬਾਈਆਂ ਦਾ ਹੀ ਆਪਾਂ ਵਿੱਚ ਹੀ ਕਰਨੇ ਹੈਗੇ। ਤੇ ਜਿਹੜਾ ਸਲਾਂਸਰ ਆ ਹਨਾ, ਸਲਾਂਸਰ ਉਹ ਬਾਈ ਆਪਣਾ ਰੀਜਨਲ ਨਾਲ ਦੇਵਾਂਗੇ ਬਾਈਆਂ ਦਾ। ਤੇ ਬਾਕੀ ਬੈਟਰੀ ਨਵੀਂ ਧਰਾਈ ਵੀ ਆ ਤੇ ਮਹੀਨਾ ਬੈਟਰੀ ਧਰਾਈ ਨੂੰ ਹੋਇਆ ਤੇ ਮਹੀਨਾ ਹੀ ਸਰਵਿਸ ਨੂੰ ਹੋਇਆ ਵਾ। ਤੇ ਊਂ ਬਈ ਜਮਾਂ ਕੋਈ ਯਾਨੀ ਕਿ ਸੀਲਡ ਹੈ ਟਰੈਕਟਰ ਜਮਾਂ, ਕੋਈ ਚਾਬੀ ਵੀ ਨਹੀਂ ਲੱਗੀ ਟਰੈਕਟਰ ਨੂੰ। ਤੇ ਬਾਕੀ ਤੁਸੀਂ ਦੇਖ ਸਕਦੇ ਨੇੜੋਂ ਕੰਡੀਸ਼ਨ ਦੇਖ ਸਕਦੇ ਆ, ਕਲਰ ਪੇਂਟ ਵਗੈਰਾ ਬਈ ਜਮਾਂ ਪੂਰਾ ਵਧੀਆ ਪਿਆ, ਤੁਸੀਂ ਸਾਂਭਿਆ ਹੋਇਆ ਟਰੈਕਟਰ ਹੈ। ਕੋਈ ਬਈ ਮਸ਼ੀਨ ਤੇ ਨਹੀਂ ਚੱਲਿਆ ਟਰੈਕਟਰ, ਘਰੇਲੂ ਵਾਹੀ ਚ ਚੱਲਿਆ ਵਾ ਟਰੈਕਟਰ। ਬਾਕੀ ਟਾਇਰ ਟੂਰ ਤੁਸੀਂ ਦੇਖ ਸਕਦੇ ਆ, ਗੁੱਡੀਆਂ ਦੇਖ ਸਕਦੇ ਹੋ ਵੀ ਮਗਰਲੀਆਂ ਟਾਇਰ ਦੀਆਂ, ਤੇ 70-75% ਹਜੇ ਟਾਇਰ ਵੀ ਪਏ ਆ। ਤੇ ਬਾਕੀ ਨੰਬਰ ਬਾਈ ਦਾ ਵੀ ਥੱਲੇ ਚੱਲੀ ਵੀ ਜਾਂਦਾ ਸਕਰੀਨ ਦੇ ਥੱਲੇ। ਤੇ ਬਾਕੀ ਤੁਹਾਨੂੰ ਸਟਾਰਟਿੰਗ ਵੀ ਕਰਕੇ ਦਿਖਾਵਾਂਗੇ ਬਈ, ਜੇ ਕੋਈ ਹੋਰ ਸਾਥੋਂ ਦੱਸਣਾ ਨਹੀਂ ਕੁਝ ਰਹਿ ਗਿਆ ਹੋਵੇ, ਉਹ ਤੁਸੀਂ ਬਾਈ ਨਾਲ ਤੇ ਫੋਨ ਤੇ ਵੀ ਗੱਲ ਕਰ ਸਕਦੇ ਆ। ਤੇ ਰੇਟ ਬਾਈ ਨੇ ਬਈ ਇਹਦਾ 4.10 ਰੱਖਿਆ ਰੇਟ, 4,10,000 ਰੇਟ ਕੀ ਮੁੱਲ ਕੀਤਾ ਬਾਈ ਨੇ। ਤੇ ਬਾਕੀ ਤੁਸੀਂ ਆਪ ਦੇਖ ਸਕਦੇ ਆ। ਤੇ ਬਾਕੀ ਵੀ ਜਿਹੜੇ ਭਰਾ ਨੇ ਯਾਨੀ ਕਿ ਜਿੰਨੀ ਕੁ ਚੀਜ਼ ਹੈਗੀ ਆ ਉਨੀ ਕੁ ਆਪਾਂ ਦੱਸੀ ਆ, ਕੋਈ ਇਹਦੇ ਚ ਵਧਾ ਚੜਾ ਕੇ ਨਹੀਂ ਦੱਸਿਆ। ਤੇ ਟਰੈਕਟਰ ਦਾ ਜਿਵੇਂ ਕਲਰ ਹੋ ਗਿਆ, ਕਲਰ ਵੀ ਬਈ ਰੀਜਨਲ ਹੈ, ਸਾਰਾ ਕੁਝ ਯਾਨੀ ਕਿ ਸਹੀ ਹੈ ਟਰੈਕਟਰ ਦਾ। ਆਮ ਜ਼ਿਮੀਂਦਾਰਾ ਭਰਾ ਕੋਲ ਚੱਲਿਆ ਵਾ, ਕੋਈ ਐਵੇਂ ਆਪਾਂ ਕਹਿ ਦਈਏ ਕਿਰਾਏ ਤੇ ਵੀ ਨਹੀਂ ਚੱਲਿਆ ਵਾ, ਵਾਹੀ 'ਚ ਹੀ ਚੱਲਿਆ ਵਾ ਆਪਦਾ। ਤੇ ਬਾਕੀ ਬਾਈ ਦਾ ਫੋਨ ਨੰਬਰ ਚੱਲੀ ਜਾਂਦਾ ਡਿਸਪਲੇ ਤੇ। ਫਸਟ ਓਨਰ ਆ ਬਈ, ਵੱਡੀ ਗੱਲ। ਤੇ ਸਾਰਾ ਕੁਝ ਰੀਜਨਲ ਆ, ਸੀਲਡ ਟਰੈਕਟਰ ਆ ਸਾਰਾ, ਤੇ ਸਰਵਿਸ ਹੋਈ ਵੀ ਆ, ਸਾਰਾ ਕੁਝ ਓਕੇ ਆ ਬਈ, ਓਕੇ ਕੰਡੀਸ਼ਨ ਆ ਸਾਰਾ ਟਰੈਕਟਰ ਦੀ। ਤੇ ਬਾਕੀ ਨੰਬਰ ਬਾਈ ਦਾ ਚੱਲੀ ਜਾਂਦਾ, ਜੇ ਸਾਥੋਂ ਕੋਈ ਦੱਸਣਾ ਨਹੀਂ ਕਮੀ ਪੇਸ਼ੀ ਰਹਿ ਗਈ ਹੋਵੇ, ਉਹ ਤੁਸੀਂ ਬਾਈ ਨਾਲ ਫੋਨ ਤੇ ਵੀ ਕਨੈਕਟ ਕਰ ਸਕਦੇ ਆ। ਇੱਕ ਦੋ ਬੰਦਾ ਮਾੜਾ ਜਿਹਾ ਬਾਈ ਸਟਾਰਟਿੰਗ ਕਰਕੇ ਦਿਖਾ ਦੀ ਟਰੈਕਟਰ ਦੀ, ਬਾਕੀ ਤੁਹਾਨੂੰ ਸਟਾਰਟ ਕਰਕੇ ਦਿਖਾ ਦਿੰਦੇ ਆ ਬਾਈ ਕੇਰਾਂ। ਟਰੈਕਟਰ ਦੀ ਕੰਡੀਸ਼ਨ ਓਕੇ ਆ ਬਾਈ ਜਮਾਂ, ਦੇਖ ਸਕਦੇ ਹੋ ਬਾਈ ਤੁਸੀਂ, ਜਮਾਂ ਓਕੇ ਕੰਡੀਸ਼ਨ ਹੈ ਟਰੈਕਟਰ ਦੀ। ਤੇ ਬਾਕੀ ਮੇਰਾ ਭਰਾ ਸਾਰੀ ਚੀਜ਼ ਟੋਟਲ ਬਈ ਰੀਜਨਲ ਆ ਸਾਰੀ, ਤੁਸੀਂ ਦੇਖ ਸਕਦੇ ਆ ਸਾਰੀ। ਬਾਕੀ ਤੁਸੀਂ ਬਾਈ ਨਾਲ ਕਰੋ ਗੱਲਬਾਤ, ਰਲਾਓ ਸੌਦਾ। ਧੰਨਵਾਦ, ਰੱਬ ਰਾਖਾ।